ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਅੱਜ ਮੰਦਭਾਗੀ ਖਬਰ ਸਾਹਮਣੇ ਆਈ ਹੈ। ਫਰੀਦਕੋਟ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਮੁਤਾਬਕ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਹਿਮੂਆਣਾ ਦੇ ਰਹਿਣ ਵਾਲੇ ਹੌਲਦਾਰ ਬਲਤੇਜ ਸਿੰਘ ਫਰੀਦਕੋਟ ਦੀ ਪੁਲਿਸ ਦੇ ਵਿੱਚ ਪੀਸੀਆਰ ਦੀ ਡਿਊਟੀ ਨਿਭਾ ਰਹੇ ਸਨ ਤਾਂ ਸਵੇਰ ਉਹਨਾਂ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਉਹਨਾਂ ਦੇ ਸਾਥੀਆਂ ਵੱਲੋਂ ਉਹਨਾਂ ਨੂੰ ਫਰੀਦਕੋਟ ਦੇ ਗੁਰੂ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਅਤੇ ਉੱਥੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋਈ ਹੈ ਅਤੇ ਉਹ ਰਾਤ ਸਮੇਂ ਡਿਊਟੀ ਤੇ ਤੈਨਾਤ ਸਨ ਅਤੇ ਸਵੇਰ 7 ਵਜੇ ਦੇ ਕਰੀਬ ਇਹ ਘਟਨਾ ਸਾਹਮਣੇ ਆਈ ਹੈ। ਤੁਸੀਂ ਵੀ ਸੁਣੋ ਉਹਨਾਂ ਦੇ ਸਾਥੀਆਂ ਨੇ ਇਸ ਬਾਰੇ ਹੋਰ ਕੀ ਕਿਹਾ।
ਇਹ ਆਪਣਾ ਹੌਲਦਾਰ ਬਲਤੇਜ ਸਿੰਘ ਆਪਣੇ ਥਾਣਾ ਸਿਟੀ ਫਰੀਦਕੋਟ ਤੈਨਾਤ ਸੀਗਾ ਜੀ। ਇਹਦੀ ਨਾਈਟ ਡਿਊਟੀ ਸੀ ਪੀਸੀਆਰ ਪੈਟਰੋਲਿੰਗ ਤੇ ਜੀ, ਤੇ ਅਚਾਨਕ ਹੀ ਸਵੇਰੇ ਮੇਰੀ ਸਵੇਰੇ ਮਾਰਨਿੰਗ 6:30 ਵਜੇ ਗੱਲ ਹੋਈ ਇਹਨਾਂ ਨਾਲ ਤੇ 7 ਕੁ ਵਜੇ ਉਹਨੂੰ ਥੋੜੀ ਅਟੈਕ ਦੀ ਪ੍ਰੋਬਲਮ ਆ ਗਈ ਆ, ਤਾਂ ਅਸੀਂ ਜਲਦੀ ਤੋਂ ਜਲਦੀ ਉੱਥੋਂ ਗੱਡੀ ਲੈ ਕੇ ਐਮਰਜੈਂਸੀ ਮੈਡੀਕਲ ਫਰੀਦਕੋਟ ਇੱਥੇ ਲਿਆਂਦਾ ਤੇ ਡਾਕਟਰ ਨੇ ਉਹਨਾਂ ਨੂੰ ਡੈੱਡ ਘੋਸ਼ਿਤ ਕਰਤਾ ਜੀ।
ਕੀ ਕਾਰਨ ਕੀ ਲਿਆ ਦਾ ਕੋਈ ਦੱਸਿਆ ਡਾਕਟਰ?
ਤੇ ਕਾਰਨ ਅਜੇ ਤੱਕ ਕੋਈ ਦੱਸਿਆ ਨਹੀਂ ਡਾਕਟਰ ਸਾਹਿਬ ਨੇ, ਪੋਸਟਮਾਰਟਮ ਵਾਸਤੇ ਲੈ ਕੇ ਚੱਲੇ ਡੈੱਡ ਬੋਡੀ। ਬਾਕੀ ਬਹੁਤ ਵਧੀਆ ਇਨਸਾਨ ਸੀਗਾ, ਡਿਊਟੀ ਦੇ ਪੱਖ ਦੇ ਵਿੱਚ ਬਹੁਤ ਵਧੀਆ ਨੇ ਆਪਣੀ ਡਿਊਟੀ ਇਮਾਨਦਾਰੀ ਤੇ ਵਫਾਦਾਰੀ ਨਾਲ ਨਿਭਾਈ ਹੈ ਜੀ।
ਆਖਰੀ ਸਮੇਂ ਤੱਕ ਕੋਈ ਡਿਊਟੀ ਤੇ ਤੈਨਾਤ?
ਹਾਂਜੀ।
ਆਖਰੀ ਸਮੇਂ ਤੱਕ ਕੋਈ ਡਿਊਟੀ ਤੇ ਤੈਨਾਤ?
ਹਾਂਜੀ, ਡਿਊਟੀ ਤੇ ਤੈਨਾਤ ਸੀਗਾ ਜੀ।
ਹਾਂਜੀ ਹਾਂਜੀ।
8 ਵਜੇ ਤੱਕ ਡਿਊਟੀ ਸੀ ਆਲਰੇਡੀ ਇਹਦੀ ਤੇ 7 ਵਜੇ ਇਹ ਸਮੱਸਿਆ ਆਈ ਹੈ।
ਐਸਆਈ ਜਸਵਿੰਦਰ ਸਿੰਘ ਨੰਬਰ।
ਜਸਵਿੰਦਰ ਜੀ, ਤੁਹਾਡੇ ਨਾਲ ਸੀ ਡਿਊਟੀ ਤੇ ਜਦੋਂ ਬਲਤੇਜ ਨੂੰ ਜਿਹੜੇ ਸਮੱਸਿਆ ਆਈ ਹੈ, ਕੀ ਗੱਲ ਬਣੀ ਸੀ?
ਸਾਰੀ ਰਾਤ ਮੇਰੇ ਨਾਲ ਡਿਊਟੀ ਸੀ, ਬਿਲਕੁਲ ਸਹੀ ਸੀਗਾ ਜੀ। ਅਸੀਂ ਰੈਸਟ ਹਾਊਸ ਤੋਂ ਉੱਥੇ ਕੈਂਟਰ ਡਿੱਗਣ ਕਾਰਨ ਅਸੀਂ ਮੈਂ ਚੱਲੇ ਸੀ ਉਧਰ ਨੂੰ ਜੀ, ਬਲਵੀਰ ਬਸਤੀ ਮੋੜ ਤੇ ਅਚਾਨਕ ਹੀ ਮੈਨੂੰ ਕਹਿੰਦਾ ਚੱਕਰ ਆ ਗਿਆ। ਮੈਂ ਮੋਟਰਸਾਈਕਲ ਠੱਲਤਾ ਤੇ ਠੱਲਣ ਸਾਰ ਹੀ ਡਿੱਗ ਪਿਆ ਜੀ ਉੱਥੇ। ਉੱਥੋਂ ਅਸੀਂ ਪ੍ਰਾਈਵੇਟ ਗੱਡੀ ਰੋਕ ਕੇ ਅਸੀਂ ਫਿਰ ਇਹਨੂੰ ਉੱਥੇ ਨਾਲ ਦੇ ਸੱਦੇ, ਮੈਂ ਨਾਲ ਸੱਦ ਕੇ ਅਸੀਂ ਇੱਥੇ ਮੈਡੀਕਲ ਐਮਰਜੈਂਸੀ ਦਾਖਲ ਕਰਾਇਆ।
ਉਹ ਡੈਥ ਹੋ ਚੁੱਕੀ?
ਹਾਂਜੀ।